ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। Talwandi Sabo ਟਰੈਕਟਰ ਮੰਡੀ ਦਿਖਾਉਂਦੇ ਹਾਂ ਟਰੈਕਟਰ ਤੇ ਕੀ ਟਰੈਕਟਰਾਂ ਦੀ ਡਿਮਾਂਡ ਹੈ ਤੇ ਕੀ ਰੇਟ ਆ। ਪਹਿਲਾਂ ਆ ਗਿਆ Swaraj ਅੱਠ ਸੌ ਪਚਵੰਜਾ, ਦੋ ਹਜ਼ਾਰ ਪੂਰਾ ਮਾਡਲ ਆ, ਹਵਾਈ ਟਾਇਰਾਂ ਦੇ ਵਿੱਚ ਆ ਗਿਆ, ਪੂਰਾ ਓਰੀਜਨਲ ਟਰੈਕਟਰ ਆ, ਕੋਕਾ ਪੀਸ ਆ ਜਮਾਂ। ਪੰਜਾਹ ਸੱਠ ਪੈਸੇ ਆ ਮਗਰਲੇ ਟਾਇਰ ਤੇ ਡੰਡਾ ਫੱਟੀ ਛਤਰੀ ਦੇ ਨਾਲ ਆ, ਪੂਰਾ ਓਰੀਜਨਲ ਟਰੈਕਟਰ ਆ। ਬਾਕੀ ਤਸੱਲੀ ਕਰਕੇ ਲੈ ਜਾਓ ਆਪਣੀ ਪੂਰੀ। ਘੋੜਾ ਬੈਂਪਰ ਲੱਗਿਆ। ਇਹ ਡਿਮਾਂਡ ਹੈਗੀ ਹੈ ਦੋ ਲੱਖ ਪਝੱਤਰ, ਇਹਦੇ ਵਿੱਚੋਂ ਮਾਨਤਾਨ ਕਰ ਲੈਣਗੇ, ਬਾਈਆਂ ਨੂੰ ਸੰਪਰਕ ਕਰ ਲਿਓ। ਅੱਗੇ ਆ ਗਿਆ ਐਮ ਐਮ ਉਨਤਾਲੀ Sonalika, ਨਵੇਂ ਟਾਇਰਾਂ ਦੇ ਵਿੱਚ, ਮੁੱਲ ਨਵੇਂ ਟਾਇਰਾਂ ਦੇ ਵਿੱਚ ਆ ਗਿਆ, ਪਿਛਲੇ ਵੀ ਨਵੇਂ ਟਾਇਰਾਂ 'ਚ ਆ ਗਿਆ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਡੰਡਾ ਫੱਟੀ ਛਤਰੀ ਦੇ ਨਾਲ ਆ, ਬਾਈ ਮਾਡਲ ਆ ਗਿਆ, ਪੂਰਾ ਕੋਕਾ ਪੀਸ, ਕਿਤੋਂ ਰੰਗ ਪੇਂਟ ਨਹੀਂ ਹੈਗਾ। ਡਿਮਾਂਡ ਹੈਗੀ ਚਾਰ ਪਝੱਤਰ, ਚਾਰ ਲੱਖ ਦਾ ਲੋਨ ਹੋ ਜੂਗਾ ਇਹ 'ਤੇ, ਮਾਨਤਾਨ ਵੀ ਕੀਤਾ ਜਾਊ ਇਹਦੇ ਵਿੱਚੋਂ ਫੁੱਲ।